M P sukhjinder randhawa ਅੱਜ ਕੱਲ੍ਹ ਦਿੱਲੀ ਦੇ ਵਿੱਚ ਨੇ ਕਿਉਂਕਿ ਲੋਕ ਸਭਾ ਸੈਸ਼ਨ ਚੱਲਦਾ ਪਿਆ, ਪਰ ਅਚਾਨਕ ਉਹਨਾਂ ਦੇ ਵੱਲੋਂ ਇੱਕ ਤੱਥ ਪੇਸ਼ ਕੀਤਾ ਗਿਆ, ਇੱਕ ਜਾਣਕਾਰੀ ਸਾਂਝੀ ਕੀਤੀ ਗਈ ਸੋਸ਼ਲ ਮੀਡੀਆ ਦੇ ਉੱਤੇ। ਇੱਥੋਂ ਤੱਕ ਲਿਖਦੇ ਨਜ਼ਰ ਆਏ ਕਿ ਉਹਨਾਂ ਦੇ ਬੇਟੇ ਨੂੰ ਜਾਨ ਤੋਂ ਮਾਰਨ ਦੀ ਧਮਕੀ ਮਿਲੀ ਹੈ ਔਰ ਇਲਜ਼ਾਮ ਲਾਇਆ ਹੈ ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਉੱਤੇ। ਲੰਘੇ ਦਿਨੀ ਇੱਕ ਗੋਲੀ ਚੱਲੀ, ਖਾਸ ਤੌਰ ਦੇ ਉੱਤੇ ਫਤਿਹਗੜ੍ਹ ਚੂੜੀਆਂ ਨਾਲ ਸੰਬੰਧਿਤ ਇਹ ਮਾਮਲਾ ਦੱਸਿਆ ਜਾ ਰਿਹਾ। ਜਿਹੜੀ ਗੋਲੀ ਚੱਲੀ ਹੈ ਇੱਕ ਦੁਕਾਨ ਮਾਲਕ ਦੇ ਉੱਤੇ ਗੋਲੀ ਚੱਲੀ ਹੈ ਕਥਿਤ ਤੌਰ ਦੇ ਉੱਤੇ, ਔਰ ਉਸ ਵਾਰਦਾਤ ਦਾ ਲਿੰਕ ਇੱਧਰ ਵੱਲ ਨੂੰ ਜੁੜਦਾ ਨਜ਼ਰ ਆ ਰਿਹਾ ਹੈ। ਸੁਖਜਿੰਦਰ ਰੰਧਾਵਾ ਨੇ ਆਪਣੇ ਟਵੀਟ ਦੇ ਵਿੱਚ ਸਾਫ਼ ਲਿਖਿਆ ਹੈ ਕਿ ਉਹਨਾਂ ਦੇ ਇੱਕ ਸਾਥੀ ਜੋ ਉਹਨਾਂ ਦੇ ਬੇਟੇ ਨੂੰ ਮਿਲ ਕੇ ਵਾਪਸ ਗਏ ਸੀ, ਉਹਨਾਂ ਦੇ ਉੱਤੇ ਗੋਲੀਆਂ ਚੱਲੀਆਂ ਨੇ, ਉਹਨਾਂ ਉੱਤੇ Firing ਹੋਈ ਹੈ ਤੇ ਉਸ ਤੋਂ ਬਾਅਦ ਉਹ ਲਿਖਦੇ ਨੇ ਕਿ ਉਹਨਾਂ ਦੇ ਬੇਟੇ ਨੂੰ ਥ੍ਰੈਟ ਹੈ ਜੱਗੂ ਭਗਵਾਨਪੁਰੀਆ ਕੋਲੋਂ। ਹੁਣ ਜੱਗੂ ਭਗਵਾਨਪੁਰੀਆ ਔਰ ਸੁਖਜਿੰਦਰ ਰੰਧਾਵਾ ਦੇ ਪਰਿਵਾਰ ਦੀ ਜਿਹੜੀ ਲਾਗਡਾਟ ਹੈ ਉਹ ਲੰਘੇ ਕੁਝ ਮਹੀਨਿਆਂ ਦੇ ਵਿੱਚ, ਕੁਝ ਸਮੇਂ ਦੇ ਵਿੱਚ ਵੇਖਣ ਨੂੰ ਮਿਲੀ ਹੈ, ਖਾਸ ਤੌਰ ਦੇ ਉੱਤੇ ਚੋਣਾਂ ਵੇਲੇ। ਜੱਗੂ ਭਗਵਾਨਪੁਰੀਏ ਦੇ ਇੱਕ ਕਜ਼ਨ ਦੀ ਬਹਿਸ ਵੀ ਹੋ ਗਈ ਸੀ ਸੁਖਜਿੰਦਰ ਰੰਧਾਵਾ ਦੇ ਬੇਟੇ ਦੇ ਨਾਲ, ਜਦੋਂ ਜ਼ਿਮਨੀ ਚੋਣਾਂ ਦਾ ਸਮਾਂ ਸੀਗਾ ਔਰ ਗੁਰਦਾਸਪੁਰ ਜ਼ਿਮਨੀ ਚੋਣ ਦੇ ਵਿੱਚ ਜੱਗੂ ਭਗਵਾਨਪੁਰੀਏ ਦੇ ਕਜ਼ਨ ਦੇ ਨਾਲ ਇਹ ਬਹਿਸ ਹੋ ਜਾਂਦੀ ਹੈ। ਜਦੋਂ ਸੁਖਜਿੰਦਰ ਰੰਧਾਵਾ ਦੇ ਧਰਮ ਪਤਨੀ ਗੁਰਦਾਸਪੁਰ ਸੀਟ ਤੋਂ ਚੋਣ ਲੜ ਰਹੇ ਹੁੰਦੇ, ਡੇਰਾ ਬਾਬਾ ਨਾਨਕ ਸੀਟ ਤੋਂ ਜਿਹੜੀ ਹੈ ਚੋਣ ਲੜ ਰਹੇ ਹੁੰਦੇ ਆ, ਉਸ ਵੇਲੇ ਅਚਾਨਕ ਇਹ ਹਿਲਜੁਲ ਮਚ ਜਾਂਦੀ ਹੈ। ਖੈਰ, ਹੁਣ ਗੱਲ ਕਰਦੇ ਹਾਂ ਹੋਈ ਵਾਰਦਾਤ ਦੇ ਉੱਤੇ ਜੋ ਸਟੇਟਮੈਂਟ ਸੁਖਜਿੰਦਰ ਰੰਧਾਵਾ ਨੇ ਦਿੱਤੀ ਹੈ ਉਸ ਬਾਰੇ ਗੱਲ ਕਰਦੇ ਹਾਂ। ਪਹਿਲਾਂ ਇਹਦੇ ਬਾਰੇ ਬਰੀਫਿੰਗ ਕਿ ਲੰਘੇ ਦਿਨੀ ਗੁਰਦਾਸਪੁਰ ਦੇ ਵਿੱਚ ਇੱਕ ਦੁਕਾਨ ਮਾਲਕ ਦੇ ਉੱਤੇ ਗੋਲੀਆਂ ਚੱਲੀਆਂ ਨੇ। ਟੂ ਬੀ ਪ੍ਰੀਸਾਈਜ਼ ਇਹਨੂੰ ਫਤਿਹਗੜ੍ਹ ਚੂੜੀਆਂ ਦੇ ਨਾਲ ਲਿੰਕ ਕੀਤਾ ਜਾ ਰਿਹਾ ਹੈ, ਜੋ ਦੱਸਿਆ ਜਾ ਰਿਹਾ ਹੈ ਕਿ ਸੁਖਜਿੰਦਰ ਰੰਧਾਵਾ ਦੇ ਪੁੱਤਰ ਨੂੰ ਮਿਲ ਕੇ ਵਾਪਸ ਗਏ ਸੀ ਉਹ ਦੁਕਾਨਦਾਰ, ਉਹ ਜਿਹੜੇ ਦੁਕਾਨ ਮਾਲਕ ਸੀਗੇ। ਔਰ ਦੂਸਰੇ ਪਾਸੇ ਉਧੇਵੀਰ ਰੰਧਾਵਾ ਜੋ ਸੁਖਜਿੰਦਰ ਰੰਧਾਵਾ ਦੇ ਬੇਟੇ ਨੇ, ਉਹਨਾਂ ਨੂੰ ਧਮਕੀ ਮਿਲੀ ਹੈ। ਫਤਿਹਗੜ੍ਹ ਚੂੜੀਆਂ ਤੋਂ ਇੱਕ ਦੁਕਾਨ ਮਾਲਕ ਉਹਨਾਂ ਨੂੰ ਮਿਲ ਕੇ ਜਾਂਦੇ ਹੈ, ਜਾਣਕਾਰੀ ਮੁਤਾਬਕ ਉਹਨਾਂ ਨੂੰ ਆਪਣੀ ਕੁਝ ਦਰਖਾਸਤ ਦੱਸਦੇ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਉੱਤੇ ਗੋਲੀਆਂ ਚੱਲ ਜਾਂਦੀਆਂ ਨੇ। ਸੁਖਜਿੰਦਰ ਰੰਧਾਵਾ ਇਹ ਦਾਅਵਾ ਕਰਦੇ ਆ ਕਿ ਉਹਨਾਂ ਦੇ ਬੇਟੇ ਉਧੇਵੀਰ ਰੰਧਾਵਾ ਨੂੰ ਜਾਨੋਂ ਮਾਰਨ ਦੀ ਜਿਹੜੀ ਧਮਕੀ ਹੈ ਉਹ ਮਿਲੀ ਹੈ। Parliment ਚੋਣਾਂ ਦੌਰਾਨ ਵੀ ਸੁਖਜਿੰਦਰ ਰੰਧਾਵਾ ਨੇ ਜੱਗੂ ਭਗਵਾਨਪੁਰੀਆ ਦੇ ਪਰਿਵਾਰ ਉੱਤੇ ਇਲਜ਼ਾਮ ਲਾਏ ਸੀ, ਜੱਗੂ ਭਗਵਾਨਪੁਰੀਆ ਉੱਤੇ ਇਲਜ਼ਾਮ ਲਾਏ ਸੀ ਕਿ ਉਹ ਲੋਕਾਂ ਨੂੰ ਡਰਾ ਰਹੇ ਨੇ, ਧਮਕਾ ਰਹੇ ਨੇ, ਔਰ ਜ਼ਿਮਨੀ ਚੋਣਾਂ ਵਿੱਚ ਵੀ ਇੱਦਾਂ ਦੇ ਇਲਜ਼ਾਮ ਜਿਹੜੇ ਨੇ ਉਹ ਲੱਗਦੇ ਨਜ਼ਰ ਆਏ ਸੀ। ਸੁਖਜਿੰਦਰ ਰੰਧਾਵਾ ਦੇ ਪਰਿਵਾਰ ਦੀ ਬਹਿਸ ਹੁੰਦੀ ਨਜ਼ਰ ਆਈ ਸੀ ਜੱਗੂ ਭਗਵਾਨਪੁਰੀਏ ਦੇ ਚਚੇਰੇ ਭਰਾ ਦੇ ਨਾਲ, ਔਰ ਉਸ ਤੋਂ ਬਾਅਦ ਇਹ ਮਾਮਲਾ ਜ਼ਿਆਦਾ ਐਸਕੇਲੇਟ ਹੋ ਗਿਆ ਸੀ। ਕਈ ਵਾਰ ਸੁਖਜਿੰਦਰ ਰੰਧਾਵਾ ਦੇ ਵੱਲੋਂ ਵੀ ਕਥਿਤ ਤੌਰ ਦੇ ਉੱਤੇ ਗੱਲਾਂ ਕਹੀਆਂ ਗਈਆਂ ਕਿ ਉਹਨਾਂ ਦੇ ਪਰਿਵਾਰ ਨੂੰ ਗੈਂਗਸਟਰਾਂ ਤੋਂ ਖਤਰਾ ਹੈ, ਪਰ ਹੁਣ ਉਹਨਾਂ ਨੇ ਆਪਣੇ ਇਸ ਟਵੀਟ ਦੇ ਵਿੱਚ ਸਾਫ਼ ਜ਼ਾਹਿਰ ਕਰ ਦਿੱਤਾ ਕਿ ਉਹ ਗੈਂਗਸਟਰਸ ਦੇ ਅੱਗੇ ਦੱਬਣ ਵਾਲੇ ਨਹੀਂ। ਉਹਨਾਂ ਨੇ ਸਾਫ਼ ਲਿਖਿਆ ਆ ਕਿ ਜੇਲਡ ਗੈਂਗਸਟਰ ਜੱਗੂ ਭਗਵਾਨਪੁਰੀਆ ਨੇ ਉਹਨਾਂ ਦੇ ਬੇਟੇ ਨੂੰ ਥ੍ਰੈਟ ਕੀਤਾ। ਲਿਖਦੇ ਨੇ ਕਿ ਉਹਨਾਂ ਦੇ ਬੇਟੇ ਦਾ ਇੱਕ ਐਸੋਸੀਏਟ ਜੋ ਅਜੇ ਇੱਕ ਘੰਟੇ ਅੰਦਰ ਹੀ ਉਹਨਾਂ ਨੂੰ ਮਿਲ ਕੇ ਵਾਪਸ ਗਿਆ ਸੀ, ਉਸ ਉੱਤੇ Firing ਹੋ ਗਈ। ਲਿਖਦੇ ਨੇ ਕਿ ਉਹ ਇਸ ਵੇਲੇ ਦਿੱਲੀ ਨੇ, Parliment ਸੈਸ਼ਨ ਚੱਲ ਰਿਹਾ ਹੈ, ਪਰ ਨਾਲ ਉਹਨਾਂ ਨੇ ਇਹ ਵੀ ਲਿਖਿਆ ਹੈ ਕਿ "No gangster can shake me", ਕੋਈ ਗੈਂਗਸਟਰ ਉਹਨਾਂ ਨੂੰ ਹਿਲਾ ਨਹੀਂ ਸਕਦਾ, ਉਹਨਾਂ ਦੇ ਪਰਿਵਾਰ ਨੂੰ ਡਰਾ ਨਹੀਂ ਸਕਦਾ। ਅੱਗੇ ਆਮ ਆਦਮੀ ਪਾਰਟੀ ਉੱਤੇ ਇਲਜ਼ਾਮ ਲਾਇਆ ਕਿ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਨੇ ਪੰਜਾਬ ਨੂੰ ਗੈਂਗਸਟਰ ਪੈਰਾਡਾਈਜ਼ ਬਣਾ ਦਿੱਤਾ ਹੈ, ਜਿੱਥੇ ਲਾਅ ਐਂਡ ਆਰਡਰ ਬਿਲਕੁਲ ਫੋਲੋ ਨਹੀਂ ਕੀਤਾ ਜਾ ਰਿਹਾ, ਉਹਦੀਆਂ ਧੱਜੀਆਂ ਉੱਡ ਗਈਆਂ ਨੇ। ਇੱਥੇ ਹੀ ਦੱਸ ਦਈਏ ਕਿ ਬਾਕੀ ਕਾਂਗਰਸ ਦੇ ਜਿਹੜੇ ਲੀਡਰ ਨੇ, ਉਹ ਵੀ ਸਮਰਥਨ ਦੇ ਵਿੱਚ ਇਸ ਵੇਲੇ ਸੁਖਜਿੰਦਰ ਰੰਧਾਵਾ ਦੇ ਨਜ਼ਰ ਆ ਰਿਹਾ ਔਰ ਲਾਜ਼ਮੀ ਵੀ ਹੈ। ਪਰ ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਵੇਖਣ ਦੀ ਗੱਲ ਹੈ ਕਿ ਇਸ ਉੱਤੇ ਕਾਰਵਾਈ ਕੀ ਹੋਵੇਗੀ। ਜਾਣਕਾਰੀ ਮੁਤਾਬਕ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਐਕਟਿਵ ਹੈ, ਇਸ ਇਸ ਉੱਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ। ਜੋ ਵੀ ਹੋਏਗਾ ਆਉਂਦੇ ਸਮੇਂ ਵਿੱਚ ਵੇਖਣ ਨੂੰ ਮਿਲੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।